ਅਸੀਂ ਸਾਰੇ ਮਤਲਬ ਇਲਾਕੇ ਵਾਲੇ ਵੀ ਨਾ ਅਸੀਂ ਸੰਤ ਨਹੀਂ ਸਮਝਦੇ, ਫੱਕਰ ਸਮਝਦੇ ਤੇ। ਫੱਕਰ ਤਾਂ ਸਾਨੂੰ ਬਾਅਦ ਵਿੱਚ ਪਤਾ ਲੱਗਿਆ ਵੀ ਇਹ ਰੱਬ ਨੇ। ਸਾਲ ਮਹਿਮਾ ਸੁਣਦੇ ਰਹੇ।
ਵਾਹਿਗੁਰੂ।
ਮਹਿਮਾ ਸੁਣਨ ਤੋਂ ਬਾਅਦ 3 ਸਾਲ ਉਹਨਾਂ ਦੇ ਘਰਾਂ ਹੀ ਰਹਿੰਦੇ ਰਹਿੰਦੇ, ਬਚਨ ਸੁਣਨਾ ਚਲਿਆ ਜਾਣਾ, ਕਦੇ ਕਹਿਣਾ ਵੀ ਸ਼ਿਕਾਰ ਖੇਡਣ ਜਾਣਾ, ਨਾਲ ਚਲਿਆ ਜਾਣਾ। ਕੋਈ ਮਤਲਬ ਇਸ ਗੱਲ ਦਾ ਕੋਈ ਪਤਾ ਨਹੀਂ, ਸਾਈਕਲ 'ਤੇ ਫਿਰੀ ਜਾਣਾ, ਸਾਈਕਲ ਚਲਾਉਂਦਿਆਂ। ਅਸੀਂ ਮਤਲਬ ਕਿਸੇ ਬੰਦੇ ਨੇ ਵੀ ਇਹ ਨਹੀਂ ਸੋਚਿਆ ਵੀ ਇਹ ਰੱਬ ਰੂਪ ਨੇ। ਬਸ ਇਹੀ ਕਹਿਣਾ, ਅੱਜ ਬਾਬਾ ਫੱਕਰ ਮੈਨੂੰ ਮਿਲਿਆ, ਅੱਜ ਬਾਬਾ ਫੱਕਰ ਮੈਨੂੰ ਮਿਲਿਆ। ਸੰਗਤ ਹੁਣ ਤਾਂ ਸੰਗਰਾਂਦ ਨੂੰ ਸਾਰੇ 30 ਕੁ ਬੰਦੇ ਆਉਂਦੇ ਹੁੰਦੇ ਹਨ,
ਵਾਹਿਗੁਰੂ।
ਥੋੜ੍ਹੇ ਆਉਂਦੇ ਹਨ। ਫਿਰ ਉਹ ਤੋਂ ਬਾਅਦ ਕਹਿੰਦੇ ਵੀ ਸੇਵਾ ਸਿਆਂ ਦੇ ਤਾਂ ਮੇਲੇ ਹੀ ਲੱਗ ਜਾਣੇ। ਉਹ ਆਪਣਾ ਗਏ ਤੇ ਪੰਡਤ ਨੂੰ ਪੁੱਛਿਆ ਵੀ ਭਵਿੱਖਬਾਣੀ ਕੀ ਹੈ, ਕਿਸ ਤਰ੍ਹਾਂ ਦਾ ਮੇਰਾ ਸਮਾਂ ਕਿਸ ਤਰ੍ਹਾਂ ਲੰਘੇਗਾ।
ਅੱਛਾ ਜੀ।
ਤੇ ਪੰਡਤ ਕਹਿਣ ਲੱਗਾ, ਬਾਬਾ ਜੀ ਤੁਹਾਡੇ ਤਾਂ ਬਹੁਤ ਤੁਹਾਡੇ ਡੇਰੇ ਬਣਨੇ ਆ। ਬਾਬਾ ਜੀ ਕਹਿਣ ਲੱਗੇ, ਭਾਈ ਇਹਦਾ ਦੇਖਿਓ ਤੁਸੀਂ ਸੇਵਾ ਸਿੰਘ ਦਾ ਵਿਆਹ ਹੋਊਗਾ। ਸੇਵਾ ਸਿਆਂ ਕਿ ਜਿੰਨਾ ਚਿਰ ਬਚਨ ਮੰਨਣਾ ਨਾ,
ਹਾਂਜੀ। ਹਾਂਜੀ।
ਓਨਾ ਚਿਰ ਤਾਂ ਮੈਂ ਤੇਰਾ ਜ਼ਿੰਮੇਵਾਰ ਹਾਂ।
ਅੱਛਾ।
ਗਿਆ ਇਹ ਨਛੱਤਰ,
ਅੱਛਾ ਜੀ।
ਉਹ ਨਛੱਤਰ ਕਹਿਣ ਲੱਗਿਆ ਵੀ ਬਾਬਾ ਜੀ ਮੈਨੂੰ ਮਾਨਪੁਰ ਵਾਲੀ ਬੀਬੀ ਛੱਡ ਗਈ ਤੁਹਾਡੇ ਕੋਲ,
ਹਾਂਜੀ।
ਤੇ ਇਹ ਮਾਨਪੁਰ ਵਾਲੀ ਬੀਬੀ ਤੁਹਾਡੇ ਕੋਲ ਛੱਡ ਕੇ ਗਈ ਹੈ ਵੀ ਮੇਰੇ ਤੁਸੀਂ ਉਹ ਰੱਖ ਕੇ ਆ।
ਹਾਂਜੀ।
ਬਾਬਾ ਜੀ ਕਹਿਣ ਲੱਗੇ ਵੀ ਇੱਥੇ ਤੈਨੂੰ ਤਾਂ ਬੀਬੀ ਛੱਡ ਕੇ ਗਈ ਹੈ, ਮੈਨੂੰ ਉਰੇ ਕੌਣ ਛੱਡ ਕੇ ਗਿਆ? ਕਹਿੰਦਾ ਹਾਂ ਸੇਵਾ ਸਿਆਂ ਪਛਾਣ ਲਿਆ ਮੈਂ, ਕਿਉਂ ਦੀਂਦਾ ਨਹੀਂ ਤਾਂ? ਮੈਂ ਕਿਹਾ ਬਾਬਾ ਜੀ ਕਹਿੰਦੇ ਨੇ ਤੂੰ ਦੀਵਾਲੀ ਵਾਲੇ ਦਿਨ ਆਇਆ ਤਾਂ ਹੈ ਨਹੀਂ ਸਾਨੂੰ ਲੈਣ।
ਹਾਂਜੀ।
ਉਹ ਮੈਨੂੰ।